ਸਿਰਫ ਇੱਧਰ ਧਿਆਨ ਨਾ ਆਵੇ ਕਿਤੇ ਕੋਈ 50,000 ਏਕੜ ਦੀ ਜਾਂ ਲੱਖ ਏਕੜ ਦੀ, ਅਸਲੀ ਮੁੱਦਾ ਤਾਂ ਹੈ, ਕੋਈ ਬੰਦਾ ਮੁੱਦਾ ਨਹੀਂ ਹੁੰਦਾ।
ਬਿਕਰਮ ਮਜੀਠੀਆ ਨਿਆਇਕ ਹਿਰਾਸਤ ਦੇ ਵਿੱਚ ਨੇ, ਪਰ ਚਰਚਾਵਾਂ ਦੇ ਵਿੱਚ ਨੇ। 14 ਦਿਨ ਦੀ ਨਿਆਇਕ ਹਿਰਾਸਤ ਦੇ ਵਿੱਚ ਮਜੀਠੀਆ ਨੂੰ ਲੈ ਕੇ ਹਾਲੇ ਵੀ ਸਿਆਸਤ ਭਖੀ ਹੋਈ ਹੈ, ਚਰਚਾਵਾਂ ਉਸੇ ਤਰ੍ਹਾਂ ਜਾਰੀ ਨੇ। ਉੱਥੇ ਹੀ ਕਾਂਗਰਸ ਦੇ ਸੀਨੀਅਰ ਲੀਡਰ pargat singh ਨੇ ਵੀ ਲੈਂਡ ਪੂਲਿੰਗ ਦੇ ਮਾਮਲੇ ਦੇ ਵਿੱਚ ਮਜੀਠੀਆ ਦੇ ਮੁੱਦੇ ਨੂੰ ਚੁੱਕਣ ਤੇ ਵੀ ਸਵਾਲ ਖੜ੍ਹੇ ਕੀਤੇ ਨੇ। ਉਹਨਾਂ ਨੇ ਕਿਹਾ ਕਿ ਬਿਕਰਮ ਮਜੀਠੀਆ ਕੋਈ ਮੁੱਦਾ ਨਹੀਂ, ਬਲਕਿ ਬਿਕਰਮ ਮਜੀਠੀਆ ਦਾ ਮੁੱਦਾ ਬਣਾਇਆ ਜਾ ਰਿਹਾ ਹੈ ਤਾਂ ਜੋ ਲੈਂਡ ਪੂਲਿੰਗ ਵਰਗੇ ਵੱਡੇ ਮੁੱਦੇ ਪੰਜਾਬ ਦੇ ਅੱਖੋਂ ਪਰੋਖੇ ਕੀਤੇ ਜਾਣ। ਹੋਰ ਕੀ ਕੁਝ ਬੋਲੇ pargat singh, ਆਓ ਸੁਣਦੇ ਹਾਂ।
ਸਿਰਫ ਇੱਧਰ ਧਿਆਨ ਨਾ ਆਵੇ ਕਿਤੇ ਕੋਈ 50,000 ਏਕੜ ਦੀ ਜਾਂ ਲੱਖ ਏਕੜ ਦੀ, ਅਸਲੀ ਮੁੱਦਾ ਤਾਂ ਹੈ, ਕੋਈ ਬੰਦਾ ਮੁੱਦਾ ਨਹੀਂ ਹੁੰਦਾ। ਉਹਦੇ ਵਿੱਚ ਨਾ ਭਗਵੰਤ ਮਾਨ ਮੁੱਦਾ ਆ, ਨਾ ਬਿਕਰਮ ਮਜੀਠੀਆ ਮੁੱਦਾ, ਨਾ pargat singh ਮੁੱਦਾ, ਨਾ ਕੋਈ ਸਾਡਾ ਰਾਜਾ ਵੜਿੰਗ ਮੁੱਦਾ। ਮੁੱਦਾ ਤਾਂ ਪੰਜਾਬ ਹੈ। ਜਦੋਂ ਕੋਈ ਪੰਜਾਬ ਦੀ ਗੱਲ ਕਰਨ ਲੱਗਦਾ ਨਾ, ਫਿਰ ਇਹ ਕਿਸੇ ਹੋਰ ਪਾਸੇ ਨੂੰ ਲੈ ਕੇ ਤੇ ਉਧਰ ਨੂੰ ਆ ਸਾਰੇ ਸੋਸ਼ਲ ਮੀਡੀਆ ਨੂੰ, ਸਾਰੇ ਚੈਨਲਾਂ ਨੂੰ ਉਧਰ ਨੂੰ ਭਜਾ ਭਜੂ ਕੇ ਰੱਖਦੇ ਆ ਵੀ ਤਾਂ ਕਿ ਲੋਕਾਂ ਦਾ ਧਿਆਨ ਹੀ ਇੱਧਰ ਨਾ ਆਵੇ। ਆਪਾਂ ਆਪਣੇ ਕੰਮ ਦੀ ਗੱਲ ਕਰੀਏ, ਆਪਣੇ ਧਿਆਨ ਦੀ ਗੱਲ ਕਰੀਏ ਤੇ ਤਾਂ ਹੀ ਆਪਾਂ ਜਾ ਕੇ ਹੌਲੀ ਹੌਲੀ ਇਹਨਾਂ ਨਾਲ ਜਿਹੜਾ ਲੜ ਵੀ ਸਕਾਂਗੇ ਤੇ ਆਪਣੀਆਂ ਜਿਹੜੀਆਂ ਜ਼ਮੀਨਾਂ ਆ ਉਹ ਵੀ ਬਚਾ ਸਕਾਂਗੇ। ਸਿਰਫ ਇੱਧਰ ਧਿਆਨ ਨਾ ਆਵੇ ਕਿਤੇ ਕੋਈ 50,000 ਏਕੜ ਦੀ ਜਾਂ ਲੱਖ ਏਕੜ ਦੀ, ਅਸਲੀ ਮੁੱਦਾ ਤਾਂ ਹੈ, ਕੋਈ ਬੰਦਾ ਮੁੱਦਾ ਨਹੀਂ ਹੁੰਦਾ।
ਬਿਕਰਮ ਮਜੀਠੀਆ ਨਿਆਇਕ ਹਿਰਾਸਤ ਦੇ ਵਿੱਚ ਨੇ, ਪਰ ਚਰਚਾਵਾਂ ਦੇ ਵਿੱਚ ਨੇ। 14 ਦਿਨ ਦੀ ਨਿਆਇਕ ਹਿਰਾਸਤ ਦੇ ਵਿੱਚ ਮਜੀਠੀਆ ਨੂੰ ਲੈ ਕੇ ਹਾਲੇ ਵੀ ਸਿਆਸਤ ਭਖੀ ਹੋਈ ਹੈ, ਚਰਚਾਵਾਂ ਉਸੇ ਤਰ੍ਹਾਂ ਜਾਰੀ ਨੇ। ਉੱਥੇ ਹੀ ਕਾਂਗਰਸ ਦੇ ਸੀਨੀਅਰ ਲੀਡਰ pargat singh ਨੇ ਵੀ ਲੈਂਡ ਪੂਲਿੰਗ ਦੇ ਮਾਮਲੇ ਦੇ ਵਿੱਚ ਮਜੀਠੀਆ ਦੇ ਮੁੱਦੇ ਨੂੰ ਚੁੱਕਣ ਤੇ ਵੀ ਸਵਾਲ ਖੜ੍ਹੇ ਕੀਤੇ ਨੇ। ਉਹਨਾਂ ਨੇ ਕਿਹਾ ਕਿ ਬਿਕਰਮ ਮਜੀਠੀਆ ਕੋਈ ਮੁੱਦਾ ਨਹੀਂ, ਬਲਕਿ ਬਿਕਰਮ ਮਜੀਠੀਆ ਦਾ ਮੁੱਦਾ ਬਣਾਇਆ ਜਾ ਰਿਹਾ ਹੈ ਤਾਂ ਜੋ ਲੈਂਡ ਪੂਲਿੰਗ ਵਰਗੇ ਵੱਡੇ ਮੁੱਦੇ ਪੰਜਾਬ ਦੇ ਅੱਖੋਂ ਪਰੋਖੇ ਕੀਤੇ ਜਾਣ। ਹੋਰ ਕੀ ਕੁਝ ਬੋਲੇ pargat singh, ਆਓ ਸੁਣਦੇ ਹਾਂ।
ਸਿਰਫ ਇੱਧਰ ਧਿਆਨ ਨਾ ਆਵੇ ਕਿਤੇ ਕੋਈ 50,000 ਏਕੜ ਦੀ ਜਾਂ ਲੱਖ ਏਕੜ ਦੀ, ਅਸਲੀ ਮੁੱਦਾ ਤਾਂ ਹੈ, ਕੋਈ ਬੰਦਾ ਮੁੱਦਾ ਨਹੀਂ ਹੁੰਦਾ। ਉਹਦੇ ਵਿੱਚ ਨਾ ਭਗਵੰਤ ਮਾਨ ਮੁੱਦਾ ਆ, ਨਾ ਬਿਕਰਮ ਮਜੀਠੀਆ ਮੁੱਦਾ, ਨਾ pargat singh ਮੁੱਦਾ, ਨਾ ਕੋਈ ਸਾਡਾ ਰਾਜਾ ਵੜਿੰਗ ਮੁੱਦਾ। ਮੁੱਦਾ ਤਾਂ ਪੰਜਾਬ ਹੈ। ਜਦੋਂ ਕੋਈ ਪੰਜਾਬ ਦੀ ਗੱਲ ਕਰਨ ਲੱਗਦਾ ਨਾ, ਫਿਰ ਇਹ ਕਿਸੇ ਹੋਰ ਪਾਸੇ ਨੂੰ ਲੈ ਕੇ ਤੇ ਉਧਰ ਨੂੰ ਆ ਸਾਰੇ ਸੋਸ਼ਲ ਮੀਡੀਆ ਨੂੰ, ਸਾਰੇ ਚੈਨਲਾਂ ਨੂੰ ਉਧਰ ਨੂੰ ਭਜਾ ਭਜੂ ਕੇ ਰੱਖਦੇ ਆ ਵੀ ਤਾਂ ਕਿ ਲੋਕਾਂ ਦਾ ਧਿਆਨ ਹੀ ਇੱਧਰ ਨਾ ਆਵੇ। ਆਪਾਂ ਆਪਣੇ ਕੰਮ ਦੀ ਗੱਲ ਕਰੀਏ, ਆਪਣੇ ਧਿਆਨ ਦੀ ਗੱਲ ਕਰੀਏ ਤੇ ਤਾਂ ਹੀ ਆਪਾਂ ਜਾ ਕੇ ਹੌਲੀ ਹੌਲੀ ਇਹਨਾਂ ਨਾਲ ਜਿਹੜਾ ਲੜ ਵੀ ਸਕਾਂਗੇ ਤੇ ਆਪਣੀਆਂ ਜਿਹੜੀਆਂ ਜ਼ਮੀਨਾਂ ਆ ਉਹ ਵੀ ਬਚਾ ਸਕਾਂਗੇ। ਸਿਰਫ ਇੱਧਰ ਧਿਆਨ ਨਾ ਆਵੇ ਕਿਤੇ ਕੋਈ 50,000 ਏਕੜ ਦੀ ਜਾਂ ਲੱਖ ਏਕੜ ਦੀ, ਅਸਲੀ ਮੁੱਦਾ ਤਾਂ ਹੈ, ਕੋਈ ਬੰਦਾ ਮੁੱਦਾ ਨਹੀਂ ਹੁੰਦਾ।
ਬਿਕਰਮ ਮਜੀਠੀਆ ਨਿਆਇਕ ਹਿਰਾਸਤ ਦੇ ਵਿੱਚ ਨੇ, ਪਰ ਚਰਚਾਵਾਂ ਦੇ ਵਿੱਚ ਨੇ। 14 ਦਿਨ ਦੀ ਨਿਆਇਕ ਹਿਰਾਸਤ ਦੇ ਵਿੱਚ ਮਜੀਠੀਆ ਨੂੰ ਲੈ ਕੇ ਹਾਲੇ ਵੀ ਸਿਆਸਤ ਭਖੀ ਹੋਈ ਹੈ, ਚਰਚਾਵਾਂ ਉਸੇ ਤਰ੍ਹਾਂ ਜਾਰੀ ਨੇ। ਉੱਥੇ ਹੀ ਕਾਂਗਰਸੀ ਸੀਨੀਅਰ ਲੀਡਰ pargat singh ਨੇ ਵੀ ਲੈਂਡ ਪੂਲਿੰਗ ਦੇ ਮਾਮਲੇ ਦੇ ਵਿੱਚ ਮਜੀਠੀਆ ਦੇ ਮੁੱਦੇ ਨੂੰ ਚੁੱਕਣ ਤੇ ਵੀ ਸਵਾਲ ਖੜ੍ਹੇ ਕੀਤੇ ਨੇ। ਉਹਨਾਂ ਨੇ ਕਿਹਾ ਕਿ ਬਿਕਰਮ ਮਜੀਠੀਆ ਕੋਈ ਮੁੱਦਾ ਨਹੀਂ, ਬਲਕਿ ਬਿਕਰਮ ਮਜੀਠੀਆ ਦਾ ਮੁੱਦਾ ਬਣਾਇਆ ਜਾ ਰਿਹਾ ਹੈ ਤਾਂ ਜੋ ਲੈਂਡ ਪੂਲਿੰਗ ਵਰਗੇ ਵੱਡੇ ਮੁੱਦੇ ਪੰਜਾਬ ਦੇ ਅੱਖੋਂ ਪਰੋਖੇ ਕੀਤੇ ਜਾਣ। ਹੋਰ ਕੀ ਕੁਝ ਬੋਲੇ pargat singh, ਆਓ ਸੁਣਦੇ ਹਾਂ।
ਸਿਰਫ ਇੱਧਰ ਧਿਆਨ ਨਾ ਆਵੇ ਕਿਤੇ ਕੋਈ 50,000 ਏਕੜ ਦੀ ਜਾਂ ਲੱਖ ਏਕੜ ਦੀ, ਅਸਲੀ ਮੁੱਦਾ ਤਾਂ ਹੈ, ਕੋਈ ਬੰਦਾ ਮੁੱਦਾ ਨਹੀਂ ਹੁੰਦਾ। ਉਹਦੇ ਵਿੱਚ ਨਾ ਭਗਵੰਤ ਮਾਨ ਮੁੱਦਾ ਆ, ਨਾ ਬਿਕਰਮ ਮਜੀਠੀਆ ਮੁੱਦਾ, ਨਾ pargat singh ਮੁੱਦਾ, ਨਾ ਕੋਈ ਸਾਡਾ ਰਾਜਾ ਵੜਿੰਗ ਮੁੱਦਾ। ਮੁੱਦਾ ਤਾਂ ਪੰਜਾਬ ਹੈ। ਜਦੋਂ ਕੋਈ ਪੰਜਾਬ ਦੀ ਗੱਲ ਕਰਨ ਲੱਗਦਾ ਨਾ, ਫਿਰ ਇਹ ਕਿਸੇ ਹੋਰ ਪਾਸੇ ਨੂੰ ਲੈ ਕੇ ਤੇ ਉਧਰ ਨੂੰ ਆ ਸਾਰੇ ਸੋਸ਼ਲ ਮੀਡੀਆ ਨੂੰ, ਸਾਰੇ ਚੈਨਲਾਂ ਨੂੰ ਉਧਰ ਨੂੰ ਭਜਾ ਭਜੂ ਕੇ ਰੱਖਦੇ ਆ ਵੀ ਤਾਂ ਕਿ ਲੋਕਾਂ ਦਾ ਧਿਆਨ ਹੀ ਇੱਧਰ ਨਾ ਆਵੇ। ਆਪਾਂ ਆਪਣੇ ਕੰਮ ਦੀ ਗੱਲ ਕਰੀਏ, ਆਪਣੇ ਧਿਆਨ ਦੀ ਗੱਲ ਕਰੀਏ ਤੇ ਤਾਂ ਹੀ ਆਪਾਂ ਜਾ ਕੇ ਹੌਲੀ ਹੌਲੀ ਇਹਨਾਂ ਨਾਲ ਜਿਹੜਾ ਲੜ ਵੀ ਸਕਾਂਗੇ ਤੇ ਆਪਣੀਆਂ ਜਿਹੜੀਆਂ ਜ਼ਮੀਨਾਂ ਆ ਉਹ ਵੀ ਬਚਾ ਸਕਾਂਗੇ।